ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਚਾਰ ਬੜਾ ਦਿਖਾਵਾਂਗੇ, ਦੋ ਤਾਜ਼ੀਆਂ ਸੂਈਆਂ ਹੋਈਆਂ ਬੱਚੇ ਫੀਮੇਲ ਕਾਫ ਬੱਚੀਆਂ ਤੇ ਦੋ ਹੈਗੇ ਗੱਭਣਾਂ। ਡਿਟੇਲ ਵੀਰ ਤੋਂ ਪੁੱਛਦੇ ਹਾਂ, ਆਓ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ,
ਨਾਮ ਸੁਖਜਿੰਦਰ ਸਿੰਘ ਜੀ, ਪਿੰਡ deepgarh, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ ਆਪਣਾ।
ਅਠਾਨਵੇਂ ਸੱਤ ਸੌ ਤਰੇਹਠ ਵੀਹ ਛੇ ਸੌ ਇਕਾਹਠ ਜੀ।
ਅਠਾਨਵੇਂ ਸੱਤ ਤਰੇਹਠ ਵੀਹ ਛੇ ਸੌ ਇਕਾਹਠ।
ਹਾਂਜੀ,
ਆਪਾਂ ਦਿਖਾਵਾਂਗੇ ਚਾਰ ਬੜਾ, ਦੋ ਗੱਭਣਾਂ, ਦੋ ਸੂਈਆਂ ਵੀ।
ਦੋ ਸੂਈਆਂ।
ਪਹਿਲਾ ਨੰਬਰ ਜਿਹੜੀ ਗੱਭਣ ਬੈੜ ਦੇਖਦੇ ਹਾਂ, ਕਿਹੜਾ ਸੂਆ ਸੂੰਦੀ ਹੈ ਜੀ?
ਇਹ ਦੂਜੇ ਸੂਏ ਸੂੰਦੀ ਹੈ ਬਾਈ।
ਦੂਜੇ ਸੂਏ। ਕਿਆ ਕੁ ਦਿਨ ਬਾਕੀ ਆ ਸੂਣ ਚ?
ਇਹ ਦਿਨ ਲੈ ਜੂ ਵੀਰੇ ਬਾਰਾਂ ਤੇਰਾਂ ਦਿਨ ਹਜੇ ਇਹਦੇ ਬਾਕੀ ਹੈ।
ਬਾਰਾਂ ਤੇਰਾਂ ਕੁ ਦਿਨ ਸੂਣ ਚ ਬਾਕੀ ਪਏ ਆ।
ਹਾਂ, ਠੰਡੀ ਬਹੁਤ ਹੈ।
ਤੇ ਸੂਆ ਕਿਹੜਾ ਸੂੰਦੀ ਆ?
ਸੂਆ ਪਿਓਰ ਦੂਜਾ ਬਾਈ।
ਦੂਜਾ ਸੂਆ। ਦੰਦ ਵਗੈਰਾ ਤਾਂ ਨਹੀਂ ਦੇਖਿਆ ਆਪਾਂ?
ਨਹੀਂ ਵੀਰੇ, ਦੰਦ ਨਹੀਂ ਦੇਖਿਆ,
ਲਗਭਗ ਚੌਕੀ ਸਿੱਗੀ ਜਿਹੀ ਹੋਣੀ ਹੈ ਨਾ।
ਕੋਈ ਜਵਾਨ ਵੀ ਹੋ ਸਕਦੀ।
ਠੀਕ ਹੈ।
ਹਾਂਜੀ,
ਸੋ ਬਾਕੀ ਲੇਵਾ ਵਗੈਰਾ ਦੇਖੋ, ਦਿਨ ਕਿਆ ਇੱਕ ਬਾਕੀ ਪਿਆ ਨੈਟ ਸੂਣ ਚ।
ਦਿਨ ਵੀਰੇ ਦਸ ਤੋਂ ਬਾਰਾਂ ਦਿਨ ਖੁੱਲੇ ਡੁੱਲੇ ਲੈ ਜੂ।
ਠੀਕ ਹੈ। ਕੀ ਰਿਕਾਰਡ ਦੱਸਿਆ ਪਿਛਲੀ ਵਾਰ ਦਾ ਇਹਦਾ?
ਰਿਕਾਰਡ ਵੀਰੇ ਇਹਦਾ ਤੀਹ ਇਕੱਤੀ ਤੀਹ ਇਕੱਤੀ ਕਿਲੋ ਦਾ ਰਿਕਾਰਡ ਦੱਸਿਆ ਬਾਈਆਂ ਨੇ
ਠੀਕ ਹੈ। ਇਸ ਵਾਰ ਅੰਦਾਜ਼ਾ ਆਪਾਂ ਨੂੰ ਕੀ ਹੈ ਤੋਂ?
ਵੀਰੇ, ਇੰਨਾ ਮੰਨ ਕੇ ਲੈ ਲੈਣ ਭਾਵੇਂ।
ਠੀਕ ਹੈ, ਵੀ ਗਰਮੀ ਦੇ ਹਿਸਾਬ ਨਾਲ ਅਠਾਈ ਅਠਾਈ ਲੀਟਰ ਮੰਨ ਲਿਆ ਬੰਦਾ ਵੀ ਇੰਨਾ ਕੁ ਚੰਗੀ ਕੇਅਰ ਕਰ ਲੂ ਤਾਂ ਪਾ ਦੂਗੀ, ਹਨਾ?
ਹਾਂ ਬਾਈ, ਆਪਣੀ ਆਪਣੀ ਸੋਚ ਆ ਬਾਈ, ਜੇ ਕੋਈ ਸੇਵਾ ਚੰਗੀ ਕਰ ਲੂ ਇਹਦਾ ਪੈਂਤੀ ਵੀ ਚੋ ਸਕਦਾ, ਜੇ ਨਾ ਕਰੂ ਭਾਵੇਂ ਵੀਹ ਚੋਲੇ।
ਠੀਕ ਹੈ। ਤੇ ਭਾਵ ਯਾਰ ਇਹਦਾ ਕੀ ਹੋਊਗਾ?
ਭਾਅ ਬਾਈ ਫੋਨ ਤੇ ਕਰਾਂਗੇ, ਬਿਲਕੁਲ ਜਾਇਜ਼।
ਜਾਇਜ਼ ਹੋਊਗਾ? ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਥਣ ਦੇਖੋ, ਚਾਰੇ ਨਿਖਣਵੇਂ ਸਾਫ ਸੁਥਰੇ। ਸੋ ਵੀਰੋ ਕੱਦ ਕਾਠ ਵਗੈਰਾ ਬੱਚੇ ਦੇਖ ਸਕਦੇ ਹੋ, ਸਾਫ ਸੁਥਰੀ ਜਵਾਨੀ ਦੇ ਵਿੱਚ ਆ ਬੱਚੀ ਤੇ ਬਲੱਡ ਦੇ ਵਿੱਚ ਆ। ਦੇਖੋ ਜਮਾਂ ਮੂੰਹ ਮੱਥਾ ਫੇਸ ਕੁਆਲਿਟੀ ਤੇ ਚਾਰੇ ਪਾਸੋਂ ਦੇਖਿਆ ਗੋਲ ਮਟੋਲ ਪੂਰੀ ਸਾਫ ਸੁਥਰੀ ਆ ਤੇ ਪਲਾਈਆਂ ਪਲੂਈਆਂ ਹਵਾਨੇ ਦੇ ਵਿੱਚ ਬਹੁਤ ਜ਼ਿਆਦਾ ਪਈਆਂ ਤੇ ਚੰਗਾ ਮੰਨ ਕੇ ਚਲੋ ਵਧੀਆ ਪਰਫਾਰਮੈਂਸ ਕਰੂਗੀ ਅੱਗੇ ਜਾ ਕੇ ਇਹ। ਤੇ ਸਾਫ ਸੁਥਰੀ ਆ ਚਾਰੇ ਪਾਸੋਂ ਦੇਖੀਏ, ਕੋਈ ਥਣ 'ਚ ਬਾਅਦ ਘਾਟ ਨਹੀਂ ਤੇ ਚੀਪਾ ਵਗੈਰਾ ਵੀਰੇ ਬਿਲਕੁਲ ਓਕੇ ਜਮਾ।
ਬਿਲਕੁਲ ਵੀਰੇ, ਗਾਰੰਟੀ ਹੋਊ ਆਪਣੀ ਜੇ ਕੋਈ ਬੰਦਾ ਆਨਲਾਈਨ ਵੀ ਮੰਗਾਉਂਦਾ।
ਠੀਕ ਹੈ।
ਹਾਂ,
ਤੇ ਅੱਗੇ ਦੂਜੇ ਨੰਬਰ ਆਪਾਂ ਜਿਹੜੀ ਵੱਛੀ ਤਾਜੀ ਸੂਈ ਦੇਖਦੇ ਪਏ ਹਾਂ।
ਇਹ ਵੀਰੇ ਪਰਸੋਂ ਸੂਈ ਹੈ।
ਠੀਕ ਹੈ।
ਹਾਂ, ਹੁਣ ਬੋਲਾ ਤਿਆਰ ਹੋਊ ਵੀਰੇ, ਸੋਲਾਂ ਸਤਾਰਾਂ ਸੋਲਾਂ ਸਤਾਰਾਂ ਕਿਲੋ ਬੋਲਾ ਤਿਆਰ।
ਬੱਚਾ ਕੀ ਆ ਗਿਆ ਮਗਰ ਇਹਦੇ ਆ ਗਈ ਬੱਚੀ ਫੀਮੇਲ ਕਾਫ, ਵਧੀਆ ਪਿਆਰੀ ਪਾਲਣ ਲਾਇਕ ਆ ਨਾ।
ਬੱਚੀ ਹੈ ਬਾਈ ਮਗਰ। ਹਾਂਜੀ,
ਠੀਕ ਹੈ। ਸੋਲਾਂ ਲੀਟਰ ਦੁੱਧ ਨਿਬੜ ਜੂ, ਦੋ ਟਾਈਮ ਚੋਣ ਬਹਿ ਗਿਆ ਨਿਬੜ ਜੂ।
ਬਿਲਕੁਲ ਵੀਰੇ ਤਿਆਰ ਆ, ਭਾਵੇਂ ਬਈ ਚਾਰ ਟਾਈਮ ਚੋਲੇ।
ਠੀਕ ਹੈ। ਤੇ <clears throat> ਕਿੰਨਾ ਕੁ ਹਾਈਐਸਟ ਅੰਦਾਜ਼ਾ ਆਪਾਂ ਨੂੰ?
ਵੀਰੇ ਇਹਦਾ ਪਲੂਨ ਦਾ ਮੰਨ ਕੇ ਚੱਲ ਤੇਈ ਚੌਵੀ ਤੇਈ ਚੌਵੀ ਦਿੱਤਾ ਮੈਂ, ਤੇ ਹੁਣ ਇਹਦੇ ਥੱਲੇ ਸੋਲਾਂ ਲੀਟਰ ਬਿਲਕੁਲ ਰੈਡੀ ਹੈ।
ਠੀਕ ਹੈ। ਚੋਣ ਚਵਾ ਦੀ ਇੱਕ ਨੰਬਰ ਤੋਰਿਓ ਆ।
ਇੱਕ ਨੰਬਰ ਵੀਰੇ, ਚੁਆਈ ਆਪਾਂ ਕਰਕੇ ਦਿਖਾਵਾਂਗੇ, ਕਿਹੜਾ ਕੁਛ ਕਹਿੰਦੇ ਫਿਰਨਾ।
ਠੀਕ ਹੈ। ਸੋ ਵੀਰੋ ਧਾਰਾ ਦੇਖ ਸਕਦੇ ਹੋ, ਧਾਰਾ ਤੱਪੇ ਦੀ ਪੂਰੀ ਸਾਫ ਸੁਥਰੀ ਆ ਤੇ ਮੂਹਰੇ ਥਣੇ ਧਾਰਾ ਮਾਰ ਕੇ ਦਿਖਾ ਦੇ। ਹੁਣ ਆਪਾਂ ਬੈਕ ਸਾਈਡ ਤੋਂ ਦਿਖਾਉਂਦੇ ਹਾਂ। ਸੋ ਦੇਖੋ ਚੋਣ ਦੀ ਇੱਕ ਨੰਬਰ ਆ, ਦੁੱਧ ਚਿੱਟਾ ਜਮਾ ਸਾਫ ਹਨਾ।
ਬਿਲਕੁਲ।
ਠੀਕ ਹੈ। ਚਾਰੇ ਥਣ ਓਕੇ ਜਮਾ, ਗੜਬੇ ਵਰਗੇ ਥਣ। ਰੇਟ ਇਹਦਾ ਹੋਊਗਾ ਫੋਨ ਤੇ ਬਿਲਕੁਲ ਵਾਜਬ ਹੋਊ। ਤੋਰ ਦੀ ਬਾਹਰ ਨੂੰ ਸੋਲਾਂ ਲੀਟਰ ਹਾਜ਼ਰ ਆ। ਸੋ ਵੀਰੋ ਦੂਜੇ ਨੰਬਰ ਆਪਾਂ ਜਿਹੜੀ ਵਹਿੜ ਦੇਖਦੇ ਹਾਂ, ਦੂਜਾ ਸੂਆ ਸੂਈ ਆ, ਸੋਲਾਂ ਲੀਟਰ ਦੁੱਧ ਮਿਣ ਕੇ ਦੇਵਾਂਗੇ। ਵੀਰ ਕਹਿੰਦਾ ਲੀਟਰ ਭਾਵੇਂ ਆਪਦਾ ਘਰੋਂ ਲੈ ਕੇ ਅੱਠ ਲੀਟਰ ਟਾਈਮ ਦਾ ਕਹਿੰਦਾ ਮਿਲੂਗਾ, ਜਮਾ ਘਟਣ ਦਿੰਦੇ ਕੋਈ ਨਹੀਂ। ਤੇ ਮੂੰਹ ਮੱਥਾ ਫੇਸ ਕੁਆਲਿਟੀ ਤੇ ਜਿੰਦ ਜਾਨ ਸਾਫ ਸੁਥਰੀ ਬਹੁਤ ਆ। ਪਿੱਛੇ ਇਹਦੇ ਬੱਚਾ ਹੈਗਾ ਫੀਮੇਲ ਕਾਫ ਬੱਚੀ ਹੈਗੀ।
ਤੇ ਅੱਗੇ ਤੀਜੇ ਨੰਬਰ ਆਪਾਂ ਜਿਹੜੀ ਵੈੜ ਦੇਖੀ ਜਾਂਦੇ ਜੀ,
ਬਾਈ ਇਹ ਵੀ ਦੂਜੇ ਸੂਏ ਸੂਈ, ਇਹ ਵੀ ਵੀਰੇ ਪਰਸੋਂ ਹੀ ਸੂਈ, ਇਹਦੀ ਬੱਚੀ ਹੈ ਬਾਈ ਮਗਰ।
ਕੈ ਦਿਨ ਹੋ ਗਏ ਸੂਈ ਨੂੰ? ਬੱਚਾ ਇਹਦੇ ਪਿੱਛੇ? ਠੀਕ ਆ, ਬੱਚੀਆਂ ਦੋਨੇ ਪਿਆਰੀਆਂ ਪੂਰੀਆਂ ਹਨਾ। ਸੋ ਦੋਨਾਂ ਪਿੱਛੇ ਬੱਚੀਆਂ। ਤੇ ਕਿੰਨਾ ਕੁ ਬੋਲਾ ਹੋਇਆ ਇਸ ਵਕਤ ਲਗਭਗ ਇਹ ਥੱਲੇ?
ਇਹਦੇ ਥੱਲੇ ਬਾਈ ਸੋਲਾਂ ਸਤਾਰਾਂ ਲੀਟਰ ਬੋਲਾ ਤਿਆਰ
ਸੋਲਾਂ ਕੁ ਲੀਟਰ, ਅੱਠ ਲੀਟਰ ਆਪਾਂ ਮੰਨ ਕੇ ਚੱਲੇ, ਜੱਟ ਸੌਦਾ ਹੈ, ਪੰਦਰਾਂ ਤੋਂ ਤਾਂ ਨਹੀਂ ਘਟਦਾ।
ਵੀਰੇ। ਜੋ ਸੋਲਾਂ ਕਹਿੰਦਾ ਤਾਂ ਸੋਲਾਂ ਹੀ।
ਠੀਕ ਹੈ, ਚੋਣ ਚ ਇੱਕ ਨੰਬਰ।
ਚੋਂ ਚਵਾ ਬਹੁਤ ਠੰਡੀ ਸੀ।
ਸੋ ਵੀਰੋ ਧਾਰਾ ਦੇਖ ਸਕਦੇ ਹੋ ਤੀਜੇ ਨੰਬਰ ਵਾਲੀ ਵੈੜ ਦੀਆਂ, ਚੋਣ ਵਗੈਰਾ ਦੇਖੋ, ਪੂਰਾ ਸੋਹਣਾ ਮੋਟਾ ਗਰਨੇ ਵਰਗਾ ਚੋਣ ਆ ਜਮਾ, ਤੇ ਗੂਠੇ ਵਰਗੀ ਚੀਜੀ ਵਰਗੀ ਧਾਰਾ ਜਿਹਨੂੰ ਕਹਿੰਦੇ ਪੈਂਦੀ ਆ, ਕੋਈ ਟੁੱਟਦੀ ਮੁੱਕਦੀ ਨਹੀਂ, ਕੋਈ ਭੂਰ ਸ਼ਰਲਾ ਨਹੀਂ। ਸੋ ਦੇਖੋ ਜਮਾ ਕਿਆ ਬਾਤ ਆ, ਭਾਵੇਂ ਗਲਾਸ 'ਚ ਰੱਖ ਕੇ ਚੋਲੋ ਤਾਂ ਵੀ ਧਾਰ ਪਊ ਜਾ ਕੇ ਇਹਦੀ ਹਨਾ।
ਆਹ ਦੇਖ ਬਾਈ ਤਾਂ ਕੋਈ ਕਿਹੜਾ ਕੋਈ ਉਹ ਆਮੜ
ਧਾਰਾ ਦੇਖੋ ਪੱਕੇ ਓਕੇ ਬਿਲਕੁਲ। ਸੋ ਵੀਰੋ ਤੀਜੇ ਨੰਬਰ ਵਾਲੀ ਵੈੜ ਜਿਹੜੀ ਆਪਾਂ ਦੇਖੀ ਜਾਂਦੇ ਹਾਂ, ਸੂਈ ਸਵਾਈ ਆ ਤੇ ਧਾਰ ਵਗੈਰਾ ਸਾਰਾ ਕੰਮ ਡਰਨਾ ਜਮਾ, ਕੱਦ ਕਰ ਤੇ ਬਾਕੀ ਬੋਦੀ ਵਾਲੀ ਵੈੜ ਆ ਜਮਾ। ਤੇ ਬਾਕੀ ਚੋਣ ਪਸਮਾ ਵੀਰ ਨੇ ਧਾਰਾ ਮਾਰ ਕੇ ਦਿਖਾਤੀ ਆ। ਬੱਚਾ ਇਹਦੇ ਵਿੱਚ ਹੈਗਾ ਪੱਛੀ ਫੀਮੇਲ ਕਾਫ ਦੋਨਾਂ ਪਿੱਛੇ, ਤੇ ਜੇਰ ਵਗੈਰਾ ਟੋਟਲ ਡਨ ਜਮਾ।
ਵੀਰੇ, ਓਕੇ ਗਾਰੰਟੀ ਹੋਊ।
ਸੋ ਗੱਗਾ ਰਾਰਾ ਟਿੱਪੀ ਟੈਂਕੇ ਵੈਰੀ ਗਾਰੰਟੀ ਜਮਾ ਹਨਾ। ਸੋ ਜਮਾ ਜੇਰ ਦੀ ਕਹਿੰਦਾ ਗਾਰੰਟੀ। ਚੌਥਾ ਨੰਬਰ ਹੈਗਾ ਜਿਹੜੀ ਵੈੜ ਦੇਖਦੇ ਆਪਾਂ,
ਇਹ ਵੀ ਵੀਰੇ ਦੂਜੇ ਸੂਏ ਸੂਈ
ਦੂਜੇ ਸੂਏ ਸੂੰਦੀ ਆ, ਕੈ ਦਿਨ ਕੱਢਦੀ ਆ ਜੀ?
ਦਿਨ ਲੈ ਜੂ ਵੀਰੇ, ਇਹ ਵੀ ਹੈ ਸੱਤ ਅੱਠ।
ਸੱਤ ਅੱਠ ਕੁ ਦਿਨ ਸੂਣ ਚ ਬਾਕੀ। ਬਾਕੀ ਢਿੱਲਾ ਪਲਾਈਆਂ ਬਹੁਤ ਪਈਆਂ ਹਨਾ।
ਹਾਂ ਬਹੁਤ ਆ ਵੀਰੇ
ਠੀਕ ਹੈ, ਕੀ ਆਪਾਂ ਨੂੰ ਇਹ ਤੋਂ ਦੁੱਧ ਦੀ ਆਸ ਆ?
ਦੁੱਧ ਵੀਰੇ, ਇਹਨੇ ਵੀ ਬਾਈ ਤੀਹ ਬਾਈ ਤੀਹ ਕਿਲੋ ਦਿੱਤਾ ਫੋਨ ਨੇ।
ਠੀਕ ਹੈ, ਤੇ ਇਸ ਵਾਰ ਮੰਨ ਕੇ ਚੱਲੇ ਵੀ ਗਰਮੀ ਦੇ ਹਿਸਾਬ ਨਾਲ ਵੀ
ਹਾਂ ਵੀਰੇ, ਭਾਵੇਂ ਕੋਈ ਬਾਈ ਤੀਹ ਮੰਨ ਲੈ ਜੀ, ਚੰਗੀ ਸੇਵਾ ਕਰ ਲਿਆ ਚੌਵੀ ਪੱਚੀ ਕਿਲੋ ਦੁੱਧ ਦੇ ਦੇਣਾ। ਲੇਵੇ ਦੀ ਕੁਆਲਿਟੀ ਕੂਲਟੀ ਢਿੱਲਾਂ ਢੁੱਲਾਂ ਦੇ ਹਿਸਾਬ ਨਾਲ ਲੈ ਤਾਂ ਜਾਊ ਵੀਰੇ।
ਤੇ ਲੈ ਜੂ ਹਫਤਾ ਸੂਣ ਚ ਨਾ, ਤੋਰ ਦੀ ਵਾਰ ਨੂੰ। ਸੋ ਵੀਰ ਇੱਕ ਹਫਤਾ ਸੂਣ ਚ ਪੈਂਡਿੰਗ ਪਿਆ ਤੇ ਚੌਥੇ ਨੰਬਰ ਤੇ ਬੱਚੀ ਦੂਜਾ ਸੂਆ ਸੂੰਦੀ ਹੈ। ਮੂੰਹ ਮੱਥਾ ਬਹੁਤ ਚੰਗਾ ਸਾਫ ਸੁਥਰਾ ਤੇ ਬਾਕੀ ਪੋਲੀ ਲੋਲੀ ਬਹੁਤ ਹੈ ਜਮਾ। ਦੇਖੋ ਮੂੰਹ ਮੱਥਾ ਪੂਰਾ ਚੰਗਾ ਜਿੰਦੇ ਆ, ਹਵਾਨੇ ਤੇ ਨਾੜਾ ਵਗੈਰਾ ਵੀ ਸੋਹਣੇ ਚੰਗੇ ਦਿਖਾਈ ਦੇ ਜਾਂਦੀਆਂ। ਵਾਜਬ ਵੀਰ ਕਹਿੰਦਾ ਬਿਲਕੁਲ ਭਾਅ ਹੋਊਗਾ। ਚਾਰ ਨਗ ਤੁਹਾਨੂੰ ਦਿਖਾਤੇ, ਦੋ ਗੱਬਣਾ ਦਿਖਾਤੀਆਂ, ਦੋ ਸੂਈਆਂ ਵਾ, ਦੋਨਾਂ ਦੇ ਜੇਰਾ ਡਾਨਾ, ਥਣ ਥੱਪੇ ਦੀਆਂ ਓਕੇ ਆ, ਪਿੱਛੇ ਦੋਨਾਂ ਦੇ ਬੱਚੀਆਂ। ਅਠਾਨਵੇਂ ਸੱਤ ਸੌ ਤਰੇਹਠ ਵੀਹ ਛੇ ਸੌ ਇਕਾਹਠ, ਪਿੰਡ deepgarh, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ।